ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਆਏ ਆਪਾਂ ਰਾਜਪੁਰੇ। ਰਾਜਪੁਰੇ ਆਏ ਆਪਾਂ ਫੁਆਰੇ ਲੈਣ। ਫੁਆਰੇ ਥੋੜੇ ਘਟ ਗਏ ਤੇ ਆਪਣੇ, ਤੇ ਦੂਏ ਸ਼ੈੱਡ 'ਚ ਵੀ ਲਾਉਣੇ ਆਪਾਂ। ਘਰ ਦੇ ਕਹਿੰਦੇ ਵੀ ਦੂਏ ਸ਼ੈੱਡ 'ਚ ਵੀ ਲਾ ਦਿਓ, ਜੋ ਥੋੜੇ ਜ਼ਿਆਦਾ ਜ਼ਰੂਰੀ ਹੈ, ਉਹ 'ਚ ਦੂਏ ਟੀਨਾਂ ਪਾਈਆਂ ਵੀ ਆਪਾਂ ਨੇ। ਤੇ ਆਪਾਂ ਪਹੁੰਚ ਗਏ ਫੁਆਰੇ ਦੀ ਦੁਕਾਨ ਕੋਲ। ਤੇ ਲੋਕੇਸ਼ਨ ਹੈਗੀ ਹੈ ਜੀ ਇਹਦੀ, ਜੇ ਮੰਨ ਲਓ ਆਪਾਂ ਆਈਏ ਜੀ ਇੱਧਰ ਮੰਡੀ ਸਾਈਡ ਨੂੰ, ਦਾਣਾ ਮੰਡੀ ਟੱਪ ਕੇ ਜਿਹੜੀ ਬੜੀ ਟੈਂਕੀ ਆ, ਉਹ ਛੱਡ ਕੇ ਛੋਟੀ ਟੈਂਕੀ ਕੋਲ ਨੂੰ ਆਪਾਂ ਮੁੜ ਜਾਣਾ। ਮੁੜ ਕੇ ਜੀ ਫਿਰ ਸੱਜੇ ਹੱਥ ਮੁੜ ਕੇ ਜਿੱਥੇ ਡੱਗ ਆਈ ਗੱਡੀਆਂ ਧੋਂਦੇ ਆ, ਉਹਦੇ ਲਾਗ ਨੂੰ ਮੁੜ ਕੇ ਫਿਰ ਖੱਬੇ ਹੱਥ ਮੁੜ ਜਾਣਾ। ਸਾਹਮਣੇ ਮੰਦਿਰ ਹੈ ਜੀ, ਮੰਦਿਰ ਦੇ ਨਾਲੇ ਇਹ ਬਿਹਾਰੀ ਹੋਟਲ ਤੋਂ ਆਉਂਦੀ ਸਿੱਧੀ ਹੈ, ਆਪਾਂ ਬਿਹਾਰੀ ਹੋਟਲ ਤੋਂ ਆਉਣਾ। ਤੇ ਬਾਕੀ ਆ ਮੰਦਿਰ ਹੈ ਜੀ, ਮੰਦਿਰ ਦੇ ਬਿਲਕੁਲ ਸਾਹਮਣੇ ਦੁਕਾਨ ਆ ਜੀ ਬਾਈ ਦੀ, AM WATER, ਇਹ ਦੁਕਾਨ ਆ ਜੀ। ਤੇ ਬਾਈ ਨਾਲ ਕਰਾਉਣੀ ਗੱਲਬਾਤ। ਹਾਂਜੀ ਬਾਈ ਜੀ, ਆਹ ਬਾਈ ਦੀ ਦੁਕਾਨ ਆ ਜੀ। ਤੇ ਬਾਈ ਹੋਣੀ ਫਿਲਟਰਾਂ ਦਾ ਕੰਮ ਵੀ ਕਰਦੇ ਨੇ। ਜੇ ਕਿਸੇ ਨੇ ਫਿਲਟਰ ਲਵਾਉਣਾ, ਉਹ ਵੀ ਕੰਟੈਕਟ ਕਰ ਸਕਦੇ ਆ। ਤੇ ਬਾਈਆਂ ਦਾ ਨੰਬਰ ਆਪਾਂ ਮੈਂਸ਼ਨ ਕਰ ਦਾਂਗੇ, ਜਿਹਨੂੰ ਫੁਆਰਿਆਂ ਦੀ ਲੋੜ ਆ, ਆਪਣਾ ਕੰਟੈਕਟ ਕਰ ਸਕਦੇ ਆ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਮੰਦਿਰ ਦੇ ਲਾਗ ਆ ਜੀ ਬਿਲਕੁਲ।